ਪਾਤਰ ਸਾਹਿਬ ਦੀ ਗਜ਼ਲ। ਆਦਮੀ ਮੌਤ ਦੇ ਵੱਲ ਜਾਂਦਾ ਏ ਹੌਲੀ ਹੌਲੀ, ਆਦਮੀ ਮੌਤ ਦੇ ਵੱਲ ਜਾਂਦਾ ਏ ਹੌਲੀ ਹੌਲੀ, ਚੰਦ ਮੁੱਖ ਰੇਤ 'ਚ ਰਲ ਜਾਂਦਾ ਏ ਹੌਲੀ ਹੌਲੀ। ਇਸ ਤਰ੍ਹਾਂ ਜਾਲ ਜਿਹਾ ਬੁਣਦੀ ਏ ਪਰਦਾਦਾਰੀ, ਅਰਥ ਨੂੰ ਸ਼ਬਦ ਨਿਗਲ ਜਾਂਦਾ ਏ ਹੌਲੀ ਹੌਲੀ। ਬਣ ਕੇ ਜੰਜੀਰ ਲਈ ਮੌਤ ਜੋ ਉੱਠਦਾ ਲੋਹਾ, ਬਣ ਕੇ ਜੰਜੀਰ ਲਈ ਮੌਤ ਜੋ ਉੱਠਦਾ ਲੋਹਾ, ਉਹ ਵੀ ਜੰਜੀਰ 'ਚ ਢਲ ਜਾਂਦਾ ਏ ਹੌਲੀ ਹੌਲੀ। ਪਹਿਲਾਂ ਬਚਪਨ, ਫਿਰ ਜਵਾਨੀ, ਫਿਰ ਅਰਥੀ ਜਾਵੇ, ਆਦਮੀ ਘਰ ਚੋਂ ਨਿਕਲ ਜਾਂਦਾ ਏ ਹੌਲੀ ਹੌਲੀ। ਪਹਿਲਾਂ ਕੰਬਦਾ ਏ ਬਹੁਤ ਵੇਗ 'ਚ ਪੱਤੇ ਵਾਂਗੂ, ਪਹਿਲਾਂ ਕੰਬਦਾ ਏ ਬਹੁਤ ਵੇਗ 'ਚ ਪੱਤੇ ਵਾਂਗੂ, ਫਿਰ ਦਿਲ ਸੰਭਲ ਜਾਂਦਾ ਏ ਹੌਲੀ ਹੌਲੀ। ਆਦਮੀ ਮੌਤ ਦੇ ਵੱਲ ਜਾਂਦਾ ਏ ਹੌਲੀ ਹੌਲੀ, ਆਦਮੀ ਮੌਤ ਦੇ ਵੱਲ ਜਾਂਦਾ ਏ ਹੌਲੀ ਹੌਲੀ। ਦੂਸਰੀ ਗਜ਼ਲ। ਸਿਰ ਤੇ ਤੂਫਾਨ ਕਦੀ ਐਸਾ ਵੀ ਝੁੱਲ ਜਾਂਦਾ ਏ, ਜਾਣੇ ਪਛਾਣੇ ਨਗਰ ਆਦਮੀ ਭੁੱਲ ਜਾਂਦਾ ਏ। ਸਿਰ ਤੇ ਤੂਫਾਨ ਕਦੀ ਐਸਾ ਵੀ ਝੁੱਲ ਜਾਂਦਾ ਏ, ਜਾਣੇ ਪਛਾਣੇ ਨਗਰ ਆਦਮੀ ਭੁੱਲ ਜਾਂਦਾ ਏ। ਜਾਨ ਹੈ ਦਰਦ ਭਰੀ ਸੋਗਮਈ ਦੁੱਖ ਦੇਣੀ, ਵਾਰ ਵੀ ਦੇਵਾਂ ਜੇ ਤਾਂ ਮੇਰਾ ਕੀ ਮੁੱਲ ਜਾਂਦਾ ਏ। ਜਿਸ ਦਾ ਡਰ ਹੁੰਦਾ ਏ ਉਹ ਬਾਤ ਜਦੋਂ ਹੋ ਜਾਵੇ, ਸੌਖ ਹੋ ਜਾਂਦੀ ਏ, ਦਰ ਚੈਨ ਦਾ ਖੁੱਲ੍ਹ ਜਾਂਦਾ ਏ। ਚੁੱਕੀ ਫਿਰਦਾ ਏ ਬੜਾ ਭਾਰ ਸਦਾਚਾਰਾਂ ਦਾ, ਚੁੱਕੀ ਫਿਰਦਾ ਏ ਬੜਾ ਭਾਰ ਸਦਾਚਾਰਾਂ ਦਾ, ਆਦਮੀ ਖੂਨ ਦੀ ਇੱਕ ਲਹਿਰ ਤੋਂ ਤੁਲ ਜਾਂਦਾ ਏ। ਡੁੱਬਣੋਂ ਬਚ ਜਾਂਦਾ ਏ ਇਉਂ ਜਾਣ ਦਾ ਬੇੜਾ ਯਾਰੋ, ਡੁੱਬਣੋਂ ਬਚ ਜਾਂਦਾ ਏ ਇਉਂ ਜਾਣ ਦਾ ਬੇੜਾ ਯਾਰੋ, ਬੋਝ ਲਹਿ ਜਾਂਦਾ ਏ ਇੱਕ ਹੰਝੂ ਜੇ ਡੁੱਲ ਜਾਂਦਾ ਏ। ਸਿਰ ਤੇ ਤੂਫਾਨ ਕਦੀ ਐਸਾ ਵੀ ਝੁੱਲ ਜਾਂਦਾ ਏ, ਜਾਣੇ ਪਛਾਣੇ ਨਗਰ ਆਦਮੀ ਭੁੱਲ ਜਾਂਦਾ ਏ, ਆਦਮੀ ਭੁੱਲ ਜਾਂਦਾ ਏ।
ਦਿਲ ਹੀ ਉਦਾਸ ਜੀ, ਬਾਕੀ ਸਭ ਖੈਰ ਏ।